ਸਰਦਾਰ ਅਮੀਰ ਸਿੰਘ ਜੀ, ਜਿੱਥੇ congress ਵਾਲਾ ਘਸਮਾਨ ਹੈ, ਜਿਵੇਂ ਤੁਸੀਂ ਬਾਕੀ ਦਲਾਂ ਦੀ ਗੱਲ ਕੀਤੀ, ਉੱਥੇ ਹੀ ਪੁਨਰ ਸਰਜੀਤ ਨੂੰ ਜਦੋਂ ਮੈਂ ਦੇਖਦਾ, ਜਦੋਂ ਉਹ ਹੋਂਦ ਚ ਆਈ, ਮਤਲਬ ਮੈਂਬਰਸ਼ਿਪ ਤੋਂ ਬਾਅਦ, ਤਦ ਉਹਨਾਂ ਨੇ ਕਿਹਾ ਵੀ ਕਿ ਅਸੀਂ ਨਿਯਮਾਂ ਦੇ ਵਿੱਚ ਰਹਿ ਕੇ ਕਰਾਂਗੇ ਜਾਂ ਵਿਵਾਦਤ ਲੀਡਰ ਨੂੰ ਅੱਗੇ ਲਿਆਵਾਂਗੇ। ਫਿਰ ਅਹੁਦੇਦਾਰਾਂ 'ਚ ਵੀ ਸ਼ਾਮਲ ਹੋਣ ਲੱਗ ਪਿਆ ਸਾਰਾ ਕੁਝ ਉਵੇਂ ਹੀ, ਜਿਵੇਂ ਸੁਖਬੀਰ ਵਾਲੇ ਦਲ ਦੇ ਵਿੱਚ ਹੁੰਦਾ ਕਿ ਇਹਨੂੰ ਵੀ ਬਣਾਓ, ਇਹਨੂੰ ਵੀ ਬਣਾਓ, ਮੂੰਹ ਦੇਖ ਕੇ ਟਿੱਕੇ, ਉਹ ਇੱਥੇ ਵੀ ਕੰਮ ਸ਼ੁਰੂ ਹੋ ਗਿਆ। ਫਿਰ ਆ ਹੁਣ ਪੀਏਸੀ 'ਚ ਵੀ ਨਵੇਂ ਸਿਰੋਂ ਵਾਧਾ ਹੋਣ ਜਾ ਰਿਹਾ। ਸੋ ਜਦੋਂ ਕਿ ਸਵਾਲ ਤਾਂ ਇਹ ਵੀ ਖੜੇ ਸੀ ਵੀ ਕਿ ਜਿਹੜੇ ਅਕਾਲ ਤਖਤ ਸਾਹਿਬ ਤੇ ਜਾ ਕੇ ਆਏ, ਜਿਹੜੇ ਕਟਹਿਰੇ 'ਚ ਖੜੇ ਰਹੇ, ਜਿਨ੍ਹਾਂ ਨੂੰ ਲੋਕਾਂ ਨੇ ਨਿੰਦਿਆ ਜਾਂ ਮਤਲਬ ਕਿ ਅਣਦੇਖਾ ਕੀਤਾ, ਤੁਸੀਂ ਉਹਨਾਂ ਨੂੰ ਵੀ ਸ਼ਾਮਲ ਕਰ ਰਹੇ ਹੋ। ਪਰ ਇਹ ਬਾਰ-ਬਾਰ ਜਿਹੜੀ ਪ੍ਰਕਿਰਿਆ ਅੱਗੇ ਵਧ ਰਹੀ ਹੈ, ਕਿ ਇਹ ਬਾਕੀ ਦਲ ਵਾਂਗ ਜਾਂ ਬਾਕੀ ਅਕਾਲੀ ਦਲਾਂ ਵਾਂਗ ਹੀ ਉਹੋ ਜਿਹਾ ਹੀ ਦਲ ਬਣ ਕੇ ਰਹਿ ਗਿਆ ਕਿ ਹਾਂ ਬਈ ਕਿਸੇ ਨੂੰ ਨਾਰਾਜ਼ ਨਾ ਕਰੋ, ਸਭ ਦਾ ਰਾਂਝਾ ਰਾਜੀ ਰੱਖੋ, ਜਾਂ ਇਹਦੀ ਲੋੜ ਹੈ ਜੀ ਜਿਹੜੀ ਹੁਣ ਨਵਾਂ ਵਾਧਾ ਹੋਣ ਜਾ ਰਿਹਾ, ਇਹਦੇ ਮਾਇਨੇ ਕੀ ਹੈ?
ਅਸਲ 'ਚ 2 ਦਸੰਬਰ ਦੇ ਜਿਹੜੇ ਹੁਕਮਨਾਮੇ ਸੀ ਉਹਨਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਇਹ ਜਿਹੜਾ ਨਵਾਂ ਅਕਾਲੀ ਦਲ ਬਣਿਆ ਸੀ, ਔਰ ਨਵਾਂ ਅਕਾਲੀ ਦਲ ਇਸ ਉਮੀਦ ਨਾਲ ਬਣਿਆ ਸੀ ਲੋਕਾਂ ਦੇ ਕਿ ਇਹਦਾ ਢਾਂਚਾ, ਇਹਦਾ ਕੰਮ ਕਰਨ ਦਾ ਤਰੀਕਾ, ਇਹਦੇ ਪੰਜਾਬ ਪ੍ਰਤੀ ਤੇ ਪੰਥ ਪ੍ਰਤੀ ਏਜੰਡਾ, ਜਿਹਨੂੰ ਵਿਜ਼ਨ ਡਾਕੂਮੈਂਟ ਦਾ ਨਾਂ ਦੇ ਰਹੇ ਨੇ, ਉਹ ਅਲੱਗ ਹੋਣਗੇ ਤੇ ਇਹ ਨਿਰਸਵਾਰਥ ਤਰੀਕੇ ਨਾਲ ਚੱਲਣਗੇ ਤੇ ਚੱਲ ਕੇ ਇੱਕ ਨਵੇਂ ਟਾਈਪ ਦਾ ਜਿਹੜੀ ਅਕਾਲੀ ਦਲ ਦੇ ਵਿੱਚੋਂ ਮਿਸ ਹੋ ਗਈ ਗੱਲ, ਜਿਹੜੀ ਉਹਦੀ ਮੇਨ ਕੁੰਜੀ ਸੀ ਅਸਲ 'ਚ ਸੱਤਾ ਤੇ ਜਾਣ ਦੀ ਵੀ, ਉਹ ਸੀ ਅੰਦੋਲਨ, ਮੋਰਚੇ, ਲੋਕਾਂ ਨੂੰ ਮੋਬਿਲਾਈਜ਼ ਕਰਨਾ, ਲੋਕਾਂ ਦੀ ਲਾਮਬੰਦੀ ਨਾਲ, ਉਹ ਲਾਮਬੰਦੀ ਨਾਲ ਅੱਗੇ ਚੱਲਣ ਦਾ ਇੱਕ ਤਰੀਕਾ। ਪਰ ਹੁਣ ਇੰਨੇ ਸਮੇਂ ਦੇ ਵਿੱਚ ਉਹ ਅੰਦੋਲਨ ਵਾਲਾ, ਪ੍ਰਚਾਰ ਵਾਲਾ, ਉਹ ਗੱਲ ਇੱਧਰ ਵੀ ਨਹੀਂ ਚੱਲ ਪਾ ਰਹੀ। ਜਦੋਂ ਕੋਈ ਚੀਜ਼ ਚੱਲਦੀ ਨਹੀਂ ਹੈ, ਜਦੋਂ ਕੋਈ ਚੀਜ਼ ਅੱਗੇ ਨਹੀਂ ਵੱਧਦੀ, ਤਾਂ ਉਹਦੇ 'ਚ ਜਿਵੇਂ ਕਹਿੰਦੇ ਨੇ ਨਾ ਫਰੈਸ਼ ਬਲੱਡ, ਨਵਾਂ ਤੇਲ ਆਉਂਦਾ ਨਹੀਂ ਤੇ ਪੁਰਾਣੀਆਂ ਹੀ ਧਿਰਾਂ ਰਹਿੰਦੀਆਂ ਨੇ ਜਿੰਨੇ ਤੁਹਾਡੇ ਨਾਲ ਹੁੰਦੇ ਨੇ, ਤਾਂ ਉਹਦੇ 'ਚ ਲਾਜ਼ਮੀ ਹੈ ਫਿਰ ਆਪੋ ਆਪਣੀ ਪੋਜੀਸ਼ਨ ਸੈੱਟ ਕਰਨ ਦੀ ਗੱਲ ਜ਼ਿਆਦਾ ਤੇਜ਼ੀ ਨਾਲ ਦੌੜਨ ਲੱਗ ਜਾਂਦੀ ਹੈ। ਔਰ ਇਸ ਕਰਕੇ ਇਹ ਅਕਾਲੀ ਦਲ ਵੀ ਲੱਗਦਾ ਉਸੇ ਕੰਮ 'ਚ ਫਸ ਗਿਆ, ਉਸੇ ਘੁੰਮਣ ਘੇਰੀ 'ਚ। ਗਿਆਨੀ ਹਰਪ੍ਰੀਤ ਸਿੰਘ ਹੋਣੀ ਪ੍ਰਧਾਨ ਬਣੇ ਨੇ, ਪਰ ਪ੍ਰਧਾਨ ਦੇ ਤੌਰ ਤੇ ਸ਼ਾਇਦ ਉਹਨਾਂ ਦੀ ਜਿਹੜੀ ਪ੍ਰਧਾਨਗੀ ਦੀ ਸਥਾਪਤੀ ਹੈ ਜਾਂ ਇੱਕ ਡੈਮੋਕ੍ਰੈਟਿਕ ਵੇ ਹੈ ਓਵਰਆਲ ਡਿਸਕਸ ਕਰਕੇ, ਇਹਦੀ ਬਜਾਏ ਕਮੇਟੀਆਂ 'ਚ ਬੈਠ ਕੇ ਡਿਸਕਸ ਹੋਣ ਦੀ ਬਜਾਏ ਉਹ ਮੇਰੇ ਖਿਆਲ ਹੈ ਅਜੇ ਵੀ ਨਿੱਜੀ ਡਿਸਕਸ਼ਨਾਂ ਜਿਹੜੀਆਂ ਚੱਲਦੀਆਂ ਨੇ, ਕੁਝ ਬੰਦੇ, ਕੁਝ ਲੀਡਰ ਪ੍ਰਭਾਵਸ਼ਾਲੀ ਨੇ, ਕੁਝ ਜਿਨ੍ਹਾਂ ਦਾ ਆਪਣਾ ਇੱਕ ਅਸਰ ਹੈ ਜਾਂ ਉਹਨਾਂ ਦੀ ਮੁਹਾਰਤ ਵੀ ਬਣ ਜਾਂਦੀ ਹੈ ਇੰਨੇ ਸਮੇਂ ਦੇ ਵਿੱਚ ਜਾ ਕੇ ਕਿਵੇਂ ਮੇਨ ਲੀਡਰ ਨੂੰ ਓਬਲਾਈਜ ਕਰਨਾ ਹੈ, ਕਿਵੇਂ ਉਹਨੂੰ ਸੋਚਣਾ ਹੈ। ਇਹ ਜਿਹੜੀਆਂ ਸਾਰੇ ਢਾਂਚੇ ਬਣ ਰਹੇ ਨੇ, ਇਹ ਉਹਦੇ ਚੋਂ ਨਜ਼ਰ ਆ ਰਿਹਾ ਕਿਸੇ ਨਾ ਕਿਸੇ ਰੂਪ 'ਚ। ਹੁਣ ਕੱਲ੍ਹ ਹੀ ਮੈਂ ਖਬਰ ਪੜ੍ਹ ਰਿਹਾ ਸੀ ਚੰਦੂ ਮਾਜਰਾ ਉਹਨਾਂ ਦੀ ਕਿ 21 ਫਰਵਰੀ ਨੂੰ ਸਾਡਾ ਵਿਜ਼ਨ ਡਾਕੂਮੈਂਟ ਰਿਲੀਜ਼ ਹੋਏਗਾ ਜਾਂ ਬਾਕੀ ਦੇ ਜਿਹੜੀਆਂ ਚੀਜ਼ਾਂ ਨੇ, ਇਹ ਸਾਰੀਆਂ ਚੀਜ਼ਾਂ ਦੇ ਵਿੱਚ ਪਹਿਲਾਂ ਇਹਨਾਂ ਨੇ ਡਿਸਕਸ ਵੀ ਕਰ ਲਿਆ, ਬਾਕੀ ਇਹਨਾਂ ਨੇ ਇਹ ਫਿਰ ਬਣਾਇਆ ਸੀ ਵੀ ਆਪਾਂ ਅਹੁਦੇਦਾਰ ਬਣਾਤੇ ਗਿਣਤੀ ਦੇ। ਜਿਹੜਾ ਅਨਾਉਂਸ ਕੀਤਾ ਸੀ ਉਹ ਇਹ ਸੀ ਕਿ ਇੰਨੇ 8 ਸੀਨੀਅਰ ਮੀਤ ਪ੍ਰਧਾਨ ਹੋਣਗੇ, ਇੰਨੇ ਜਨਰਲ ਸੈਕਟਰੀ ਹੋਣਗੇ, ਇੱਕ ਸਕੱਤਰ ਜਨਰਲ ਹੋਏਗਾ, ਇੰਨੇ ਇੱਕ ਗਿਣਤੀ ਦਿੱਤੀ ਸੀ।
ਉਹ ਗਿਣਤੀ ਦਬਾਅ ਦੇ ਤਹਿਤ ਸ਼ਾਇਦ ਰਹਿ ਨਹੀਂ ਪਾਈ। ਉਹ ਵਰਕਿੰਗ ਕਮੇਟੀ ਬਣਾਤੀ ਪਹਿਲਾਂ, ਫਿਰ ਇਸ ਇੱਕ ਪੀਏਸੀ ਬਣਾ ਲਓ ਛੋਟੀ। ਪੀਏਸੀ ਜਦੋਂ ਅਨਾਉਂਸ ਕੀਤੀ ਹੈ, ਉਦੋਂ ਰੌਲਾ ਪੈ ਗਿਆ। ਬੀਬੀ ਸਤਵੰਤ ਕੌਰ ਉਹਨਾਂ ਨੇ ਵੀ ਆਪਣਾ ਇੱਕ ਗੱਲ ਕਹਿਤੀ ਕਿ ਕਿਸ ਲੈਵਲ ਦੀ ਗੱਲ ਹੈ। ਈਵਨ ਇਕਬਾਲ ਸਿੰਘ ਝੁੰਦਾ ਉਹਨਾਂ ਨੇ ਵੀ ਇਤਰਾਜ਼ ਕੀਤਾ ਸੀ ਕਿ ਜਿਹੜੇ ਘੱਟੋ ਘੱਟ ਇਹ ਗੱਲਾਂ ਨੇ ਕਿ ਅਸੀਂ ਓਪਨਲੀ ਕਹਿੰਦੇ ਰਹੇ ਹਾਂ, ਜਾਂ ਇੱਕ ਪਰਿਵਾਰ ਇੱਕ ਅਹੁਦੇ ਵਾਲੀਆਂ ਗੱਲਾਂ ਜਿਹੜੀਆਂ ਕੁਛ ਤਾਂ ਉਸ ਲੈਵਲ ਦੇ ਉੱਤੇ ਸੀਗੀਆਂ, ਕੁਛ ਹੋਰ ਵੀ ਗੱਲਾਂ ਉਹਦੇ ਵਿੱਚ ਚੱਲ ਰਹੀਆਂ ਸੀਗੀਆਂ। ਉਹ ਸਾਰਾ ਕੁਝ ਤੋਂ ਬਾਅਦ ਫਿਰ ਇਹਨਾਂ ਨੇ ਪੈਚ ਵਰਕ ਕਰਨਾ ਸ਼ੁਰੂ ਕੀਤਾ ਵੀ ਚੱਲ ਆਪਾਂ ਇਕੱਠੇ ਕਿਵੇਂ ਬੈਠ ਕੇ ਇਹਨੂੰ ਨਿਬੇੜੀਏ ਜਿਹੜਾ ਵਿਰੋਧ ਪੈ ਗਿਆ। ਹੁਣ ਕੀ ਇਹ ਮੰਨ ਲਿਆ ਜਾਵੇ ਕਿ ਇਹ ਸਹਿਮਤੀ ਹੋਈ ਹੈ ਅੰਦਰ? ਅਸਲ ਦੇ ਵਿੱਚ ਮੈਨੂੰ ਲੱਗਦਾ ਨਹੀਂ ਕਿ ਇਹ ਸਹਿਮਤੀ ਇਸ ਲੈਵਲ ਤੇ ਹੋਈ ਹੈ। ਇਹ ਤੋਂ ਪਹਿਲਾਂ ਜਿਹੜੀ ਗੱਲ ਕਹਿੰਦੇ ਹੋਈ ਸੀ ਕਿ ਐਮਐਲਏ ਐਮਪੀ ਜਿਹੜੇ ਰਹੇ ਉਹਨਾਂ ਨੂੰ ਪੀਏਸੀ ਚ ਲੈ ਲਓ ਜੀ, 25 ਬੰਦਿਆਂ ਦੀ ਲਿਸਟ ਜਾਰੀ ਕਰਤੀ ਪੋਲੀਟੀਕਲ ਅਫੇਅਰਜ਼ ਕਮੇਟੀ ਦੀ, ਤੇ ਅੱਜ ਲਗਭਗ ਤੀਜਾ ਹਿੱਸਾ ਹੋਰ ਇਹਦੇ ਚ ਐਡੀਸ਼ਨ ਕਰਤੀ। ਫਿਰ ਜਦੋਂ ਐਡੀਸ਼ਨ ਕਰਨੀ ਹੁੰਦੀ ਹੈ, ਫਿਰ ਕੌਣ ਪੁੱਛਦਾ? ਫਿਰ ਅਗਲਾ ਕਹਿੰਦਾ ਤੂੰ ਦੱਸ, ਤੂੰ ਦੱਸ, ਤੂੰ ਦੱਸ, ਤੇਰਾ ਨਾ ਰਹਿ ਜੇ, ਤੇਰਾ ਨਾ ਰਹਿ ਜੇ। ਫਿਰ ਆਪੋ ਆਪਣੇ ਬੰਦੇ ਐਡਜਸਟ ਕਰਾਉਣ ਦੀ ਗੱਲ ਹੁੰਦੀ ਹੈ। ਕੋਈ ਝੁੰਦਾ ਸਾਹਿਬ ਨੇ ਕਰਾ ਲਿਆ, ਕੋਈ ਰਵਿੰਦਰ ਸਿੰਘ ਨੇ ਕਰਾ ਲਿਆ, ਕੋਈ ਬੀਬੀ ਜੀ ਦੇ ਉਧਰੋਂ ਨੁਮਾਇੰਦੇ ਨੇ ਉਹ ਕਰਾ ਲਏ, ਕੋਈ ਕਿਸੇ ਨੇ ਕਰਾ ਲਿਆ, ਕੋਈ ਕਿਸੇ ਨੇ ਕਰਾ ਲਿਆ। ਤਾਂ ਉਹ ਕਿੰਨੇ ਬੰਦੇ ਹੋਰ ਹੋ ਗਏ ਨੇ, ਇਹ ਇੱਕ ਲਿਸਟ ਹੈ ਜਿਹੜੀ ਤੁਹਾਡੇ ਸਾਹਮਣੇ ਹੈ। ਲਗਭਗ ਦਰਜਨ ਤੋਂ ਵੱਧ ਬੰਦੇ ਹੋਰ ਐਡਜਸਟ ਕੀਤੇ ਗਏ। ਦੋ ਤਾਂ ਅਹੁਦੇਦਾਰ ਹੋਰ ਬਣਾਏ ਨੇ। ਕਰਨੈਲ ਸਿੰਘ ਪੀਰ ਮੁਹੰਮਦ ਨੂੰ ਸੀਨੀਅਰ ਮੀਤ ਪ੍ਰਧਾਨ ਬਣਾਇਆ, ਤੇ ਇਸੇ ਢੰਗ ਦੇ ਨਾਲ ਇੱਕ ਬਣਾਏ ਨੇ ਕੁਢਿਆਣੀ ਬੋਪਾ ਰਾਏ, ਮਨਦੀਪ ਸਿੰਘ ਬੋਪਾ ਰਾਏ, ਇਹਨਾਂ ਨੂੰ ਜਥੇਬੰਦਕ ਸਕੱਤਰ ਬਣਾਇਆ। ਬਾਕੀ ਸਾਰੇ ਪੀਏਸੀ, ਇੱਕ ਜਿਹੜੇ ਸਿਆਸਤ ਤੋਂ ਦੂਰ ਬੈਠੇ ਨੇ ਲਗਾਤਾਰ, ਪਹਿਲਾਂ ਉਹ ਐਮਪੀ ਰਹੇ ਅਕਾਲੀ ਦਲ ਦੇ ਵਿੱਚ ਆ ਕੇ, ਫਿਰ ਉਹ ਅਕਾਲੀ ਦਲ ਪੰਚ ਪ੍ਰਧਾਨੀ ਦਲਜੀਤ ਬਿੱਟੂ ਉਹਨਾਂ ਦੇ ਗਰੁੱਪ ਦੇ ਨਾਲ ਗਏ ਜੁੜੇ ਸੀ, ਫਿਰ ਬਾਕੀ ਉਸ ਤੋਂ ਬਾਅਦ ਵੀ ਘਰ ਬੈਠੇ, ਫਿਰ ਆਮ ਆਦਮੀ ਪਾਰਟੀ ਦੇ ਐਮਪੀ ਬਣ ਗਏ ਸੀ ਆ ਕੇ ਫਤਿਹਗੜ੍ਹ ਸਾਹਿਬ ਤੋਂ, ਮੁੜ ਕੇ ਉਹਨਾਂ ਤੋਂ ਵੀ ਬਾਹਰ ਹੋ ਕੇ ਬੈਠੇ ਹੋਏ ਨੇ। ਹਰਿੰਦਰ ਸਿੰਘ ਨਾਰਵੇ ਜਿਹੜੇ ਆਈਐਫਐਸ ਅਫਸਰ ਸੀਗੇ, ਉਹਨਾਂ ਨੂੰ ਵੀ ਪੀਏਸੀ ਦੇ ਵਿੱਚ ਲਿਆ। ਹੁਣ ਉਹਨਾਂ ਦਾ ਕਿੰਨਾ ਪ੍ਰਭਾਵ ਹੈ, ਕੀ ਹੈ, ਇਹ ਨਹੀਂ ਪਤਾ, ਉਹਨਾਂ ਨੂੰ ਲਿਆ ਗਿਆ। ਦੂਜੀ ਗੱਲ ਇਹ ਹੈ, ਭਾਈ ਮਨਜੀਤ ਸਿੰਘ ਨੂੰ ਵੀ ਹੁਣ ਲੈ ਲਿਆ ਇਸ ਮਾਮਲੇ 'ਚ। ਉਧਰ ਤਾਂ ਬਣਾਏ ਨੇ ਅਹੁਦੇਦਾਰ, ਪੀਏਸੀ 'ਚ ਨਹੀਂ ਸੀ, ਤੇ ਪੀਏਸੀ ਦੇ ਵਿੱਚ ਵੀ ਭਾਈ ਮਨਜੀਤ ਸਿੰਘ ਨੂੰ ਲੈ ਲਿਆ। ਜਸਵੰਤ ਸਿੰਘ ਪੁਣਾਇਣ ਜਿਹੜੇ ਪਹਿਲਾਂ ਅੰਤਰਿਮ ਕਮੇਟੀ ਦੇ ਮੈਂਬਰ ਸੀ, ਉਹਨਾਂ ਨੂੰ ਲਿਆ ਗਿਆ ਪੀਏਸੀ ਦੇ ਵਿੱਚ। ਰਾਜਦੇਵ ਸਿੰਘ ਖਾਲਸਾ ਜਿਹੜੇ ਪਹਿਲਾਂ ਇਹ ਮੰਨਿਆ ਜਾਂਦਾ ਸੀ ਕਿ ਉਹ ਵਾਰਸ ਪੰਜਾਬ ਦੇ ਅੰਮ੍ਰਿਤਪਾਲ ਸਿੰਘ ਦੀ ਗੱਲ ਕਰਦੇ ਨੇ, ਅੰਮ੍ਰਿਤਪਾਲ ਸਿੰਘ ਦੇ ਨਾਲ ਐਜ ਏ ਵਕੀਲ ਉਹਨਾਂ ਦੀ ਗੱਲ ਕਰਦੇ ਹੁੰਦੇ ਸੀਗੇ ਹੁਣ ਤੱਕ, ਉਹਨਾਂ ਨੂੰ ਇਸ ਪੁਨਰ ਸਰਜੀਤ ਵਾਲੇ 'ਚ ਲੈ ਲਿਆ ਪੀਏਸੀ ਦੇ ਵਿੱਚ। ਬ੍ਰਿਜ ਭੁਪਿੰਦਰ ਸਿੰਘ ਲਾਲੀ, ਇਹ congress ਦੇ ਵੇਲੇ ਰਹੇ ਤੇ congress ਦੇ 92 ਦੇ ਵਿੱਚ ਸ਼ਾਇਦ ਇਹ ਬਣੇ ਸੀਗੇ, ਕੋਈ ਮਿਨਿਸਟਰ ਆਫ ਸਟੇਟ ਵੀ ਉਸ ਲੈਵਲ ਤੇ ਰਹੇ ਜਾਂ ਬਾਕੀ ਆ ਕੇ ਹੁਣ ਪਤਾ ਨਹੀਂ ਇਹ ਮੈਂਬਰਸ਼ਿਪ ਦੇ ਵਿੱਚ ਸ਼ਾਮਲ ਸੀ, ਇਹਨਾਂ ਦੇ ਚ ਕਟਾਈ ਗਈ ਮੈਂਬਰਸ਼ਿਪ ਦੇ ਵਿੱਚ ਸੀਗੇ ਜਾਂ ਸਾਰੇ ਬੰਦੇ ਇਹਨਾਂ ਚੋਂ ਕਈ ਬੰਦੇ ਇਹੋ ਜਿਹੇ ਨੇ ਜਿਨ੍ਹਾਂ ਨੇ ਕੋਈ ਮੈਂਬਰਸ਼ਿਪ ਨਹੀਂ ਕਟਾਈ, ਪਰ ਉਹ ਪੀਏਸੀ ਚ ਆ ਰਹੇ ਡਾਇਰੈਕਟਲੀ। ਇਸ ਲਈ ਬ੍ਰਿਜ ਭੁਪਿੰਦਰ ਸਿੰਘ ਲਾਲੀ ਆਏ ਨੇ। ਰਘਬੀਰ ਸਿੰਘ ਰਾਜਾ ਸੰਸੀ ਐਸਜੀਪੀਸੀ ਦੇ ਵਿੱਚ ਇਹ ਰਹੇ ਨੇ ਕਾਫੀ ਦੇਰ, ਫਿਰ ਵਿੱਚ ਦੀ ਉੱਥੇ ਹੀ ਕਿਸੇ ਆਪਦੇ ਗਰੁੱਪ ਦੇ ਤੌਰ ਤੇ ਚੱਲਦੇ ਰਹੇ ਨੇ। ਸ਼ਾਇਦ ਇਹ 1920 ਅਕਾਲੀ ਦਲ ਨਾਲ ਸੀਗੇ, ਬਾਅਦ ਦੇ ਵਿੱਚ ਆ ਕੇ ਰਵਿੰਦਰ ਸਿੰਘ ਵਾਲਾ ਨਾਲ, ਹੁਣ ਇਹਨਾਂ ਨੂੰ ਵੀ ਇੱਕ ਇਹਨਾਂ ਨੇ ਲਿਆ। ਤੇ ਇਸੇ ਤਰ੍ਹਾਂ ਮਾਸਟਰ ਮਿੱਠੂ ਸਿੰਘ ਕਾਹਨੇ ਕੇ, ਜਿਹੜੇ ਅੱਜ ਕੱਲ੍ਹ ਅੰਤਰਿਮ ਕਮੇਟੀ ਦੇ ਵਿੱਚ ਨੇ, ਐਸਜੀਪੀਸੀ ਦੀ ਤਰਫ ਆਏ ਨੇ, ਉਹਨਾਂ ਨੂੰ ਵੀ ਲਿਆ ਗਿਆ ਪੀਏਸੀ 'ਚ। ਬਰਜਿੰਦਰ ਸਿੰਘ ਮੱਖਣ ਬਰਾੜ, ਜਥੇਦਾਰ ਤੋਤਾ ਸਿੰਘ ਦਾ ਬੇਟਾ, ਉਹਨਾਂ ਨੇ ਕਾਫੀ ਰੈਲੀਆਂ ਵੀ ਕੀਤੀਆਂ, ਉਦੋਂ ਮੈਂਬਰਸ਼ਿਪ ਵੀ ਕਟਾਈ ਉਸ ਏਰੀਏ 'ਚ, ਪਹਿਲਾਂ ਦਾ ਉਹਦਾ ਨਾਂ ਨਹੀਂ ਆਇਆ, ਹੁਣ ਇਹ ਨਾਂ ਆਇਆ ਪੀਏਸੀ ਦੇ ਵਿੱਚ ਉਸ ਤੋਂ ਬਾਅਦ ਕਿ ਇਹ ਇਸ ਮਾਮਲੇ 'ਚ। ਅਜੇਪਾਲ ਸਿੰਘ ਬਰਾੜ ਜਿਹੜੇ ਮਿਸਲ ਸਤਲੁਜ ਦੇ ਮੁਖੀ ਨੇ, ਉਹਨਾਂ ਨੂੰ ਵੀ ਪੀਏਸੀ ਦੇ ਵਿੱਚ ਲਿਆ ਗਿਆ। ਔਰ ਜਸਵੀਰ ਸਿੰਘ ਘੁੰਮਣ ਇੱਕ, ਉਹਨਾਂ ਨੂੰ ਲਿਆ ਗਿਆ, ਜਿਹੜੇ ਸ਼ਾਇਦ ਇਹ ਮੰਨਿਆ ਜਾਂਦਾ ਕਿ ਸ਼ਾਇਦ ਪੰਥਕ ਕੌਂਸਲ ਵਾਲੀ ਤਰਫ ਦੇ ਵਿੱਚੋਂ ਉਸ ਲੈਵਲ ਦੇ ਉੱਤੇ ਹੈਗੇ ਨੇ। ਜਗਤਾਰ ਸਿੰਘ ਰਾਜੇਆਣਾ, ਉਹਨਾਂ ਨੂੰ ਵੀ ਪੀਏਸੀ ਦੇ ਵਿੱਚ ਲਿਆ ਗਿਆ। ਹੁਣ ਇਹ ਐਡੀ ਵੱਡੀ ਪੀਏਸੀ ਇੱਕ ਹੋ ਗਈ ਹੈ। ਲੱਗਦਾ ਇਹ ਹੈ, ਇੱਕ ਸੱਚ ਇਹ ਵੀ ਹੈ, ਜਿਹੜੇ ਹਰਿੰਦਰਪਾਲ ਸਿੰਘ ਚੰਦੂਮਾਜਰਾ, ਉਹ ਦੋਨੋਂ ਪਿਓ ਪੁੱਤ ਪੀਏਸੀ 'ਚ ਬੈਠਣਗੇ, ਚੰਦੂਮਾਜਰਾ ਸਾਹਿਬ ਵੀ ਤੇ ਹਰਿੰਦਰਪਾਲ ਸਿੰਘ ਵੀ। ਤੇ ਨਾਰਮਲੀ ਅਸੀਂ ਇੱਕ ਪਰਿਵਾਰ ਇੱਕ ਅਹੁਦੇ ਦੀਆਂ ਜਿਹੜੀਆਂ ਗੱਲਾਂ ਉਸ ਲੈਵਲ ਦੇ ਉੱਤੇ ਹੁੰਦੀਆਂ ਨੇ, ਤੇ ਇਹਨਾਂ ਤੇ ਵੀ ਸਵਾਲ ਤਾਂ ਇਹਨਾਂ ਗੱਲਾਂ ਤੇ ਵੀ ਹੋਣਗੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਔਰ ਦੂਜੀ ਗੱਲ ਇਹ ਹੈ ਵੀ ਭਾਵੇਂ ਤੁਸੀਂ ਬਹੁਤ ਸਾਰੇ ਚੀਜ਼ਾਂ ਮੰਨਦੇ ਹੋ, ਪਰ ਕਈ ਵਾਰ ਸੋਚ ਸਮਝ ਕੇ ਉਹਨਾਂ ਚੀਜ਼ਾਂ ਨੂੰ ਅਵੋਇਡ ਕਰਨਾ ਪੈਂਦਾ ਹੈ ਕਿ ਤੁਸੀਂ ਵੱਖਰੇ ਹੋ। ਹੁਣ ਲੱਗਦਾ ਇਹ ਹੈ, ਇਹ ਅਕਾਲੀ ਦਲ ਵੀ ਉੱਥੇ ਚਲਾ ਗਿਆ ਵੀ ਯਾਰ ਅਹੁਦੇ ਦਿੰਦੇ ਰਹੋ, ਬੰਦਿਆਂ ਨੂੰ ਨਾਲ ਜੋੜਨ ਲਈ ਅਹੁਦੇ ਬਹੁਤ ਜ਼ਰੂਰੀ ਹੁੰਦੇ ਨੇ, ਕਿਉਂਕਿ ਇੱਕ ਜਿਹੜੇ ਐਸਐਸ ਬੋਰਡ ਦੇ ਸਾਬਕਾ ਚੇਅਰਮੈਨ ਸੀਗੇ ਸੰਧੂ ਸਾਹਿਬ, ਇੱਥੋਂ ਘਨੌਰ ਤੋਂ ਲੜਦੇ ਸੀ, ਉਹਨਾਂ ਦੇ ਫਾਦਰ ਵੀ ਰਹੇ ਐਮਐਲਏ ਤੇ ਮੰਤਰੀ ਵੀ ਰਹੇ ਸੀਗੇ, ਉਹਨਾਂ ਦੇ ਮਦਰ ਵੀ ਐਮਐਲਏ ਰਹੇ ਸੀਗੇ, ਤੇ ਉਹਨਾਂ ਨੂੰ ਨਹੀਂ ਸੀ ਪਾਇਆ ਗਿਆ ਪਿੱਛੇ। ਉਹ ਹੁਣ ਮੁੜ ਕੇ ਸੁਖਬੀਰ ਸਿੰਘ ਬਾਦਲ ਵਾਲੇ ਅਕਾਲੀ ਦਲ ਚ ਹੁਣੇ ਸ਼ਾਮਲ ਹੋਏ ਨੇ ਥੋੜੇ ਦਿਨ ਪਹਿਲਾਂ, 2-3 ਦਿਨ ਪਹਿਲਾਂ ਹੀ ਸ਼ਾਇਦ ਇਸ ਲੈਵਲ ਦੇ ਉੱਤੇ। ਤੇ ਸ਼ਾਇਦ ਅਹੁਦਿਆਂ ਕਰਕੇ ਬੰਦੇ ਜਾ ਰਹੇ ਹੋਣਗੇ ਜਾਂ ਕਿਤੇ ਹੋਰ ਨਾ ਚਲੇ ਜਾਣ। ਫਿਰ ਉਹ ਤਬਦੀਲੀ ਵਾਲਾ ਅਕਾਲੀ ਦਲ ਦੀ ਜਿਹੜੀ ਇੱਕ ਸਪਿਰਿਟ ਹੈ ਉਹ ਕਿਵੇਂ ਦਿਖਾਈ ਦੇਗੀ ਜੇਕਰ ਅਹੁਦਿਆਂ ਕਰਕੇ ਬੰਦੇ ਕਿਤੇ ਹੋਰ ਚਲੇ ਜਾਣਗੇ, ਨਾਰਾਜ਼ ਬੈਠੇ ਰਹਿਣਗੇ ਬਾਕੀ ਦੀਆਂ ਚੀਜ਼ਾਂ ਨੇ, ਔਰ ਉਹ ਚੇਂਜ ਕਿਵੇਂ ਕਿਸ ਢੰਗ ਦੇ ਨਾਲ ਹੋਣੀ ਹੈ। ਇੱਕ ਤਾਂ ਇਹ, ਦੂਸਰਾ ਸਵਾਲ ਇਹ ਹੈ bjp ਨਾਲ ਸੰਬੰਧਾਂ ਦੇ ਸਵਾਲ ਤੇ ਇਹਨਾਂ ਦੇ ਜਾਂ ਸੁਖਬੀਰ ਸਿੰਘ ਬਾਦਲ ਦੇ, ਇਹਨਾਂ ਤੇ ਵੀ ਕਲੈਰਿਟੀ ਨਹੀਂ ਹੈ ਦੋਨਾਂ ਚ ਆਪਸ ਦੇ ਵਿੱਚ। ਤੇ ਅੱਗੇ ਗੱਲ ਇਹ ਵੀ ਚੱਲ ਰਹੀ ਹੈ ਕਿ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਿਹੜੀ 2 ਦਸੰਬਰ ਦੇ ਹੁਕਮਨਾਮੇ ਤੇ ਵੀ ਸ਼ਾਇਦ ਜਥੇਦਾਰ ਅਕਾਲ ਤਖਤ ਕੋਈ ਕਮੇਟੀ ਇਹੋ ਜਿਹੀ ਬਣਾ ਦੇਣ ਜਿਹੜੀ ਕਹੇ ਕਿ ਇੱਕ ਏਕਤਾ ਕਰੋ ਜੀ, ਉਹ ਚੁੱਲ੍ਹਿਆਂ ਦਾ ਸਵਾਲ ਹੈ, ਉਹਨਾਂ ਦੀ ਵਿਆਖਿਆ ਅਲੱਗ ਤਰੀਕੇ ਦੇ ਨਾਲ ਹੋਵੇ, ਤਾਂ ਇਹ ਮੁੜ ਕੁੜ ਕੇ ਕੋਈ ਇਹੋ ਜਿਹਾ ਸਿਸਟਮ ਬਣਦਾ ਨਜ਼ਰ ਆਵੇ, ਇਹ ਕੋਈ ਪਤਾ ਨਹੀਂ ਹਜੇ। ਪਰ ਇਹ ਬਣਤਰ ਇਹ ਦੱਸ ਰਹੀ ਹੈ ਕਿ ਹੁਣ ਕੋਈ ਬਹੁਤਾ ਫਰਕ ਵਾਲੀ ਗੱਲ ਲੱਗੂਗੀ ਨਹੀਂ। ਵਿਜ਼ਨ ਡਾਕੂਮੈਂਟ ਦੇਖਣਗੇ ਕੀ ਹੈ ਉਹ, ਬਾਕੀ ਦੇਖਣ ਨੂੰ ਉਹ ਤਾਂ ਖੈਰ ਅਕਾਲੀ ਦਲ ਵੀ ਬਣਾ ਲਏਗਾ, ਤੁਸੀਂ ਵੀ ਬਣਾ ਲਓਗੇ, ਪਰ ਪ੍ਰੈਕਟਿਸ ਚੋਂ ਪਤਾ ਲੱਗੇਗਾ। ਜੇ ਪ੍ਰੈਕਟਿਸ ਉਹੋ ਜਿਹੀ ਨਾ ਹੋਈ ਜਿਹੜੀ ਸਟਰਕਚਰ 'ਚ ਦਿਖਾਈ ਨਹੀਂ ਦਿੰਦੀ, ਢਾਂਚੇ 'ਚ ਦਿਖਾਈ ਨਹੀਂ ਦਿੰਦੀ, ਫਿਰ ਕੋਈ ਵਖਰੇਵੇਂ ਦੀ ਉਮੀਦ ਜਿਹੜੀ ਲੋਕਾਂ ਨੂੰ ਹੋਏਗੀ ਉਹ ਕਿਵੇਂ ਹੋਏਗੀ?